ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ, malout ਵਾਸੀਆਂ ਨੂੰ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅੱਜ ਦੁਸ਼ਹਿਰੇ ਦਾ ਪਰਵ ਮਨਾਇਆ ਜਾ ਰਿਹਾ ਹੈ ਬੜੀ ਧੂਮਧਾਮ ਨਾਲ ਪੁੱਡਾ ਕਲੋਨੀ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਸੋ ਇੱਥੇ ਸਾਡੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਮ- ਮੁੱਖ ਮਹਿਮਾਨ ਬਣ ਕੇ ਆ ਰਹੇ ਨੇ ਤੇ ਸਾਡੇ ਦੋ ਸਿੰਗਰ ਵੀ ਆ ਰਹੇ ਆ ਇੱਥੇ, ਬਾਹਰੋਂ ਬੁਲਾਏ ਹੋਏ ਨੇ, ਜਿਹਦਾ ਨਾਮ ਹਰਮਨ ਤੇ ਜਰਮਨ ਹੈ। ਸੋ ਸਾਰੇ ਸਾਰੇ ਸੰਗਤ ਵਾਸੀਆਂ ਨੂੰ ਅਪੀਲ ਹੈ, ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿਓ ਤੇ ਇੱਥੇ ਪਹੁੰਚੋ। ਜੈ ਸ਼੍ਰੀ ਰਾਮ। ਲੋਕਾਂ ਨੂੰ ਇਹੀ ਅਪੀਲ ਹੈ, ਬੱਚਿਆਂ ਨੂੰ ਲੈ ਕੇ ਆਓ, ਰਾਮ ਭਗਵਾਨ ਜੀ ਦਾ ਦਰਸ਼ ਦੇਖਿਆ ਜਾਵੇ। ਇੱਥੇ ਝਾਂਕੀਆਂ ਵੀ ਬਣ ਕੇ ਆ ਰਹੀਆਂ, ਜੋ ਦਿਖਾਣਗੇ ਵੀ ਰਾਮ ਭਗਵਾਨ ਦਾ ਰੂਪ ਕਿਵੇਂ ਸੀਗਾ, ਸੀਤਾ ਮਾਤਾ ਦਾ ਕਿਵੇਂ ਸੀਗਾ, ਲਕਸ਼ਮਣ ਜੀ ਦਾ ਕਿਵੇਂ ਸੀਗਾ, ਬਜਰੰਗ ਬਲੀ ਦਾ ਕਿਵੇਂ ਸੀਗਾ, ਰਾਵਣ ਦਾ ਕੀ ਰੂਪ ਸੀਗਾ। ਸਾਰੇ ਬੱਚਿਆਂ ਨੂੰ ਲੈ ਕੇ ਆਓ, ਇਹਨਾਂ ਸਿੱਖਿਆ ਹੀ ਮਿਲਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ ਹਰਸ਼ਦੀਪ ਜੀ।
ਸਮਾਂ ਕੀ ਰਹੇਗਾ ਜੀ?
ਸਮਾਂ ਤਿੰਨ ਵਜੇ ਤੋਂ ਸਟਾਰਟ ਹੈ, ਤਿੰਨ ਤੋਂ ਸੱਤ ਜੀ।
ਜਿਹੜਾ ਅਗਨੀ ਭੇਟ ਕਿੰਨੇ ਵਜੇ ਕੀਤਾ ਜਾਵੇਗਾ?
ਪੌਣੇ ਸੱਤ ਵਜੇ ਜੀ, ਛੇ ਪੰਤਾਲੀ ਤੇ।
ਪੌਣੇ ਸੱਤ।
ਬਿਲਕੁਲ ਜੀ, ਦੇਖੋ ਜਿਵੇਂ ਆਪਣੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਤਿਉਹਾਰ ਮਨਾਏ ਜਾਂਦੇ ਆ, ਉਸੇ ਤਰ੍ਹਾਂ ਹੀ ਦੁਸਹਿਰਾ ਜਿਹੜਾ ਇਹ ਵੀ ਬੜੇ ਧੂਮ-ਧਾਮ ਨਾਲ ਤਿਉਹਾਰ ਮਨਾਇਆ ਜਾਂਦਾ। ਔਰ ਖਾਸ ਤੌਰ ਤੇ ਜੇ ਮੈਂ malout ਹਲਕੇ ਦੀ ਗੱਲ ਕਰਾਂ ਤਾਂ ਸਾਡੇ ਮਾਣਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਇੱਥੇ ਵੀ ਹਰ ਸਾਲ ਆ ਜਿਹੜਾ ਦੁਸਹਿਰਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਤੇ ਇਸ ਵਾਰ ਵੀ ਤੁਸੀਂ ਦੇਖੋ ਕਿ ਪੂਰੀਆਂ ਲਗਭਗ ਤਿਆਰੀਆਂ ਹੈਗੀਆਂ ਔਰ ਵੱਡੀ ਗਿਣਤੀ 'ਚ ਲੋਕ ਚੱਲ ਕੇ ਆਉਣਗੇ, ਕਿਉਂਕਿ ਦੁਸਹਿਰੇ ਦੇ ਨਾਲ ਇੱਕ ਬਹੁਤ ਵੱਡਾ ਇਤਿਹਾਸ ਜੁੜਿਆ, ਜਿਹੜਾ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ, ਪੀੜ੍ਹੀਆਂ ਨੂੰ ਉਹ ਇਤਿਹਾਸ ਤੋਂ ਜਾਣੂ ਕਰਾਉਣਾ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਇਹ ਤਿਉਹਾਰ ਹੈ ਜਿਹੜਾ, ਇਹਦੇ ਤੇ ਜਦੋਂ ਲੋਕ ਪਹੁੰਚਦੇ ਆ, ਦੇਖਦੇ ਆ, ਤਾਂ ਉਹ ਤੇ ਇਤਿਹਾਸ ਨੂੰ ਪੜ੍ਹਦੇ ਆ, ਤਾਂ ਲੋਕ ਜਿਹੜੇ ਅਵੇਅਰ ਹੁੰਦੇ ਆ, ਅਗਲੀ ਸਾਡੀ ਜਨਰੇਸ਼ਨ ਹੈ, ਪੀੜ੍ਹੀਆਂ, ਉਹ ਇਸ ਇਤਿਹਾਸ ਦੇ ਨਾਲ ਜੁੜਦੀਆਂ, ਜਾਣੂ ਹੁੰਦੀਆਂ। ਕਿਉਂਕਿ ਇਹਦੇ ਨਾਲ ਵੱਡਾ ਇਤਿਹਾਸ ਇੱਕ ਇਹ ਹੈ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਸ਼ੁਰੂ ਤੋਂ ਨੇਕੀ ਦੀ ਤੇ ਬਦੀ ਦੀ ਲੜਾਈ ਚੱਲਦੀ ਆਉਂਦੀ ਹੈ ਔਰ ਹਮੇਸ਼ਾ ਹੀ ਜਿਹੜੀ ਨੇਕੀ ਹੈ ਉਹ ਜਿੱਤਦੀ ਹੈ ਤੇ ਬਦੀ ਹਾਰਦੀ ਹੈ। ਸੋ ਉਸੇ ਤਰ੍ਹਾਂ ਦਾ ਹੀ ਇਤਿਹਾਸ ਹੈ ਜਿਹੜਾ ਉਹ ਦੁਸਹਿਰੇ ਦੇ ਨਾਲ ਜੁੜਿਆ। ਜਿਵੇਂ ਰਾਵਣ ਦਾ ਅੰਤ ਹੁੰਦਾ ਤੇ ਰਾਮ ਦੇ ਹੱਥੋਂ ਹੁੰਦਾ, ਸੋ ਉਹ ਵੀ ਸਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ ਕਿ ਇੱਕ ਰਾਵਣ ਨੂੰ ਲੋਕਾਂ ਨੇ ਇੱਕ ਰਾਖਸ਼ਕ ਦਾ ਰੂਪ ਦਿੱਤਾ ਸੀਗਾ ਤੇ ਰਾਮ ਨੇ ਜਦੋਂ ਉਹਦਾ ਅੰਤ ਕੀਤਾ ਇਸ ਦਿਨ, ਤਾਂ ਲੋਕਾਂ ਨੇ ਬੜੀ ਖੁਸ਼ੀ ਮਨਾਈ ਤੇ ਇਸ ਕਰਕੇ ਇਸ ਤਿਉਹਾਰ ਨੂੰ ਇਸ ਦਿਨ ਮਨਾਇਆ ਜਾਂਦਾ। ਸੋ ਮੈਂ ਤਾਂ ਅਪੀਲ ਕਰਦਾ ਕਿ ਸਾਰੇ ਹੀ ਜਿੰਨੇ ਵੀ ਸਾਡੇ malout ਹਲਕੇ ਦੇ ਜਾਂ ਆਸੇ-ਪਾਸੇ ਦੇ ਵਾਸੀ ਆ, ਉਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ ਤੇ ਆਪਾਂ ਇਸ ਜਿਹੜਾ ਆਪਣਾ ਅੱਜ ਦਾ ਤਿਉਹਾਰ ਹੈ ਇਹਨੂੰ ਆਪਾਂ ਸਾਰੇ ਬੈਠ ਕੇ ਰਲ ਮਿਲ ਕੇ ਮਨਾਈਏ ਤੇ ਸਾਰੇ ਇਸ ਇਤਿਹਾਸ ਤੋਂ ਜਾਣੂ ਹੋਈਏ।
ਹਾਂਜੀ ਸੰਧੂ ਸਾਹਿਬ, ਕੀ ਕਹੋਗੇ?
malout ਸ਼ਹਿਰ ਦੇ ਵਿੱਚ ਜੀ ਡਾਕਟਰ ਬਲਜੀਤ ਕੌਰ ਕੈਬਨਿਟ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਦੁਸਹਿਰੇ ਦਾ ਜਿਹੜਾ ਪਾਵਨ ਤਿਉਹਾਰ ਹੈ ਉਹ ਅੱਜ ਮਨਾਇਆ ਜਾ ਰਿਹਾ ਹੈ, ਜਿਸ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਇਹ ਜਿਹੜਾ ਦੁਸਹਿਰੇ ਦਾ ਪਾਵਨ ਪਵਿੱਤਰ ਤਿਉਹਾਰ ਹੈਗਾ ਜੀ, ਇਹ ਸਾਡਾ ਰਾਮ ਜੀ ਵੱਲੋਂ ਜੋ ਰਾਵਣ ਦਾ ਵੱਧ ਕਰਕੇ ਜਿੱਤ ਕੀਤੀ ਗਈ ਸੀ, ਉਸ ਦੇ ਸਬਬ ਵਿੱਚ ਮਨਾਇਆ ਜਾ ਰਿਹਾ ਹੈਗਾ। ਸਾਰੇ malout ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਪੁੱਡਾ ਗਰਾਊਂਡ ਦੇ ਵਿੱਚ ਵੱਡੀ ਤੋਂ ਵੱਡੀ ਗਿਣਤੀ ਵਿੱਚ ਪਹੁੰਚੋ ਤੇ ਆਪਾਂ ਸਾਰੇ ਰਲ ਮਿਲ ਕੇ malout ਸ਼ਹਿਰ ਦੇ ਨਿਵਾਸੀ ਡਾਕਟਰ ਬਲਜੀਤ ਕੌਰ ਦੇ ਦੀ ਅਗਵਾਈ ਹੇਠ ਇਹ ਵਾਲਾ ਜੋ ਸਾਡਾ ਤਿਉਹਾਰ ਹੈਗਾ, ਇਹਨੂੰ ਮਨਾਈਏ।
ਸਰ, ਅੱਜ ਜਿਹੜਾ malout ਵਿੱਚ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਕੀ ਕਹੋਗੇ? ਕਿੰਨੇ ਵਜੇ ਸਟਾਰਟ ਹੋ ਰਿਹਾ, ਅਗਨੀ ਭੇਟ ਕਿੰਨੇ ਵਜੇ ਹੋਇਆ, ਜਾਣਕਾਰੀ?
ਇਹ ਜੀ ਤਿੰਨ ਕੁ ਵਜੇ ਪ੍ਰੋਗਰਾਮ ਸਟਾਰਟ ਹੋਏਗਾ। ਸਿੰਗਰ ਵਗੈਰਾ ਤਿੰਨ ਕੁ ਵਜੇ ਆ ਜਾਣਗੇ ਤੇ ਲੱਗ ਜਾਣਗੇ। ਉਸ ਤੋਂ ਬਾਅਦ ਝਾਕੀਆਂ ਦਾ ਆਗਮਨ ਹੋ ਜਾਊਗਾ ਸਾਢੇ ਕੁ ਪੰਜ ਵਜੇ ਦੇ ਲਗਭਗ। ਫਿਰ ਪੌਣੇ ਕੁ ਸੱਤ ਵਜੇ ਆਪਾਂ ਲਗਭਗ ਦਹਿਨ ਕਰ ਦਿਆਂਗੇ, ਸਾਢੇ ਛੇ ਤੋਂ ਲੈ ਕੇ ਪੌਣੇ ਸੱਤ ਦੇ ਵਿੱਚ ਵਿੱਚ।
ਤੇ ਕਿਹੜੇ ਸਿੰਗਰ ਆ ਰਹੇ ਨੇ ਜੀ?
ਹਰਮਨ ਤੇ ਜਰਮਨ ਜੀ।
ਤੇ ਮੁੱਖ ਮਹਿਮਾਨ ਕੌਣ ਨੇ?
Doctor cabinet minister doctor Baljit Kaur.
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਹੈ ਜੀ, ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੋ। ਇਹ ਜਿਹੜਾ ਆਪਣਾ ਪਾਵਨ ਤੇ ਪਵਿੱਤਰ ਤਿਉਹਾਰ ਹੈ, ਜਿਹੜੀ ਆਪਣੀ ਜੀ ਬਦੀ ਤੇ ਨੇਕੀ ਦੀ ਜਿੱਤ ਹੈ ਜੀ, ਤੇ ਉਹਦੇ ਸਬੰਧ ਜਿਹੜਾ ਆਪਣਾ ਹਰੇਕ ਸਾਲ ਹੀ ਆਪਾਂ ਇਹ ਤਿਉਹਾਰ ਮਨਾਉਂਦੇ ਆ। ਸੋ ਸਾਡੀ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ, ਵੱਧ ਤੋਂ ਵੱਧ ਇੱਥੇ ਆ ਕੇ ਆਪਣਾ ਯੋਗਦਾਨ ਪਾਓ ਜੀ।